ਤਰਨਤਾਰਨ ਦੇ ਪਿੰਡ ਅਲਾਵਲਪੁਰ ਤੋਂ ਮਨੁੱਖਤਾ ਨੂੰ ਸ਼ਰਮਸਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਦੇ 14 ਸਾਲਾਂ ਨਾਬਾਲਗ ਨੌਜਵਾਨ ਨੇ ਆਪਣੇ ਗੁਆਂਢੀਆਂ ਦੀ 4 ਸਾਲਾਂ ਕੁੜੀ ਨੂੰ ਹਵਸ ਦਾ ਸ਼ਿਕਾਰ ਬਣਾਇਆ। ਉਸ ਨਾਲ ਜ਼ਬਰ ਜਨਾਹ ਕੀਤਾ ਗਿਆ ਹੈ ਤੇ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਜਦੋਂ ਇਸ ਦੀ ਜਾਣਕਾਰੀ ਮਿਲੀ ਤਾਂ ਥਾਣੇ ਵਿੱਚ ਸ਼ਿਕਾਇਤ ਕੀਤੀ ਗਈ। ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ, ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੁਲਿਸ ਨੇ ਉਸ ਨੌਜਵਾਨ ਨੂੰ ਫਿਲਹਾਲ ਹਿਰਾਸਤ ਦੇ ਵਿੱਚ ਵੀ ਲੈ ਲਿਆ ਹੈ। ਪੁਲਿਸ ਵੱਲੋਂ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ।
ਪ੍ਰੇਮ ਰਾਜਪੂਤ ਹੈ ਮੇਰਾ ਨਾਂ ਜੀ। ਅੱਜ ਅਸੀਂ ਆਪਣੇ ਦਫ਼ਤਰ ਬੈਠੇ, ਨਾਲ ਚੇਅਰਮੈਨ ਜੀ ਬੈਠੇ ਜੌਨ ਗਿੱਲ, ਤੇ ਸਾਡੇ ਕੋਲ ਇਹ ਆਏ ਆ ਈ ਰਿਕਸ਼ਾ ਦੇ ਉੱਤੇ ਕਿ ਸਾਡੀ ਬੇਟੀ ਦਾ ਰੇਪ ਹੋਇਆ ਵਾ ਤੇ ਜਿਹੜਾ ਸਰਪੰਚ ਆ ਸਾਨੂੰ ਧਮਕੀਆਂ ਦਿੰਦਾ ਤੇ ਰਾਜੀਨਾਮਾ ਕਰ ਲਓ। ਫਿਰ ਅਸੀਂ ਤੇ ਜਥੇਬੰਦ ਆ ਤੇ ਸਿੰਘ ਸਾਹਿਬ ਰਲ ਕੇ ਅਸੀਂ ਥਾਣੇਦਾਰ ਗਏ ਆ ਤੇ ਐਸਐਚਓ ਸਾਹਿਬ ਨੂੰ ਮਿਲੇ ਆ। ਫਿਰ ਇਹਨਾਂ ਨੇ ਜਿਹੜੀ ਅਗਲੀ ਕਾਰਵਾਈ ਕਰਨ ਦੇ ਆ। ਮੰਗ ਇੱਦਾਂ ਦੇ ਦਰਿੰਦਿਆਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ ਜਿਹੜੇ ਧੀਆਂ ਭੈਣਾਂ ਨੂੰ ਇੱਦਾਂ ਕਰਦੇ ਆ। ਤੇ ਇਹ ਅਸੀਂ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਗੱਲ ਨੂੰ ਦਬਾਇਆ ਨਾ ਜਾਵੇ ਕਿਉਂਕਿ ਹੋਰ ਲੋਕਾਂ ਦਾ ਹੌਸਲਾ ਵਧੂਗਾ।
ਮੇਰਾ ਨਾਮ ਕੁਲਦੀਪ ਕੌਰ, ਲਾਵਲਪੁਰ ਸਾਡਾ ਪਿੰਡ ਹੈ। 4 ਸਾਲਾਂ ਦੀ ਕੁੜੀ ਹੈ ਤੇ ਉਹਦਾ ਰੇਪ ਕੀਤਾ ਹੋਇਆ ਹੈ। ਹਾਂਜੀ, ਤੇ 1-2 ਵਜੇ ਦੀ ਗੱਲ ਆ, ਸਾਡੇ ਲਾਗੇ ਗਵਾਂਢੀ ਮੁੰਡਾ ਉਹਨੇ ਕੀਤਾ ਹੋਇਆ ਆ ਤੇ ਮੌਕੇ ਤੇ ਮੇਰੇ ਘਰ ਵਾਲੇ ਨੇ ਫੜਿਆ ਆ ਤੇ ਉਹ ਮੁੰਡਾ ਫਿਰ ਭੱਜ ਗਿਆ ਸੀ। ਤੇ ਕੱਲ ਮੇਰੀ ਕੁੜੀ ਦੇ ਬਹੁਤ ਹੀ ਜ਼ਿਆਦਾ ਸੋਜ ਸੀ, ਉਹ ਤੁਰਿਆ ਵੀ ਨਹੀਂ ਜਾਂਦਾ। ਹੁਣ ਸਵੇਰ ਦੀ ਥੋੜ੍ਹੀ ਜਿਹੀ ਤੁਰੀ ਫਿਰੀ ਹੈ ਤੇ ਹੁਣ ਠੀਕ ਆ ਥੋੜ੍ਹੀ ਜਿਹੀ। ਹਾਂਜੀ, ਤੇ ਮੈਨੂੰ ਇਨਸਾਫ ਚਾਹੀਦਾ ਵਾ ਤਾਂ ਕਿ ਮੈਂ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਵਾਂ। ਲਾਗੇ ਡਾਕਟਰ ਆ ਤੇ ਉਹਦੀ ਦੁਕਾਨ ਤੇ ਕਰਨੀ ਸੀ ਸਫਾਈ ਮੈਂ, ਤੇ ਮੈਂ ਨਹੀਂ ਗਈ, ਮੇਰਾ ਘਰ ਵਾਲਾ ਗਿਆ ਸੀ ਉੱਥੇ ਸਫਾਈ ਕਰਨ। ਤੇ ਨਿਆਣਿਆਂ ਨੂੰ ਪਹਿਲਾਂ ਲਵ ਨੇ ਮਤਲਬ ਕੁਰਕੁਰੇ ਦੇ ਕੇ ਤੇ ਘਰੇ ਭੇਜਤਾ ਵਾ। ਫਿਰ ਮੈਂ ਇਹਨਾਂ ਨੂੰ ਕਿਹਾ ਕਿ ਆਪਣੇ ਪਾਪਾ ਨੂੰ ਆਵਾਜ਼ ਮਾਰ ਕੇ ਲਿਆਓ, ਘਰੇ ਆਣ ਕੇ ਤੇ ਰੋਟੀ ਖਾ ਲੈਣ। ਇਹ ਜਦੋਂ ਦੋਹਰੇ ਉਹਨਾਂ ਨੂੰ ਆਵਾਜ਼ ਮਾਰਨ ਗਈ, ਇਹ ਗੱਡੀ ਦਾ ਫੇਰਾ ਲੈ ਕੇ ਤੇ ਘਰੋਂ ਚਲ ਗਿਆ। ਤੇ ਮੈਂ ਇਸੇ ਭੁਲੇਖੇ 'ਚ ਰਹੀ ਹਾਂ ਵੀ ਕੁੜੀ ਇਹਦੇ ਨਾਲ। ਕਦੋਂ ਦਾ ਇਹ ਸ਼ਹਿਰ ਗਏ, 1 ਘੰਟੇ ਬਾਅਦ ਆਇਆ ਤੇ 1 ਘੰਟੇ 'ਚ ਕੁੜੀ ਉਹਨਾਂ ਦੇ ਅੰਦਰ ਉਹਨਾਂ ਚਿਰ ਹੀ ਰਹੀ ਸੀ। ਇਹਨੇ ਨੂੰ ਜਦੋਂ ਚੀਜ਼ ਲੈ ਕੇ ਘਰੇ ਆ ਗਈ, ਜਦੋਂ ਇਹਨੂੰ ਮੈਂ ਕਿਹਾ ਨਾ ਕਿ ਆਪਣੇ ਪਾਪਾ ਨੂੰ ਆਵਾਜ਼ ਮਾਰ ਕੇ ਲਿਆ, ਉਦੋਂ ਮੁੰਡੇ ਨੇ ਇਹਨੂੰ ਕਿਹਾ ਕਿ ਦੋਹਰੇ ਤੈਨੂੰ ਚੀਜ਼ੀ ਦੇਵਾਂ। ਮੁੰਡਾ ਮੇਰਾ ਘਰ ਨੂੰ ਭੱਜ ਆਇਆ ਤੇ ਕੁੜੀ ਮੇਰੀ ਨੂੰ ਉਹ ਲੈ ਕੇ ਤੇ ਅੰਦਰ ਵੜ ਗਿਆ। ਹਾਂਜੀ, ਫਿਰ ਮੇਰਾ ਘਰ ਵਾਲਾ ਜਦੋਂ ਸ਼ਹਿਰੋਂ ਆਇਆ, ਮੈਨੂੰ ਪੁੱਛਿਆ ਵੀ ਕੁੜੀ ਤੇ ਤੇਰੇ ਨਾਲ, ਉਹ ਕਹਿੰਦਾ ਮੈਂ ਦੁਕਾਨ ਤੇ ਸਫਾਈ ਕਰਨ ਗਿਆ ਨਹੀਂ, ਮੈਂ ਤੇ ਸ਼ਹਿਰ ਗੇੜਾ ਲਾ ਕੇ ਗਿਆ। 1 ਘੰਟੇ ਬਾਅਦ ਆਇਆ ਮੇਰਾ ਘਰ ਵਾਲਾ। ਫਿਰ ਉਹਨੇ ਜਾ ਕੇ ਆਲੇ ਦੁਆਲੇ ਵੇਖਿਆ, ਸਾਰਿਆਂ ਨੇ ਪੁੱਛਿਆ, ਉਹ ਕਹਿੰਦੇ ਕੁੜੀ ਨਹੀਂ ਹੈਗੀ ਇੱਥੇ। ਫਿਰ ਉਹਨਾਂ ਦੇ ਜਿਹੜੇ ਮੁੰਡੇ ਨੇ ਇਹ ਹਰਕਤ ਕੀਤੀ, ਉਹਨਾਂ ਦੇ ਘਰ ਦੇ ਸਾਹਮਣੇ ਦੋ ਜਾਣੇ ਮੁੰਡੇ ਬੈਠੇ, ਉਹਨਾਂ ਨੂੰ ਮੇਰਾ ਘਰ ਵਾਲਾ ਕਹਿੰਦਾ ਕਿ ਸੀਰਤ ਨਹੀਂ ਵੇਖੀ? ਉਹ ਕਹਿੰਦੇ ਅਸੀਂ ਨਹੀਂ ਵੇਖੀ। ਫਿਰ ਮੇਰੇ ਘਰ ਵਾਲੇ ਨੇ 3 ਆਵਾਜ਼ਾਂ ਮਾਰੀਆਂ, ਚੌਥੀ ਆਵਾਜ਼ ਤੇ ਕੁੜੀ ਨੇ ਅੰਦਰੋਂ ਆਵਾਜ਼ ਦਿੱਤੀ ਆ ਕਿ ਪਾਪਾ ਮੈਂ ਇੱਥੇ। ਫਿਰ ਇਹਨੇ ਬੂਹੇ ਨੂੰ 2 ਲੱਤਾਂ ਮਾਰੀਆਂ। ਫਿਰ ਉਹ ਮੁੰਡੇ ਨੇ ਬੂਹਾ ਤੇ ਖੋਲ੍ਹਿਆ ਵਾ, ਪਰ ਉਹ ਖੁਦ ਵੀ ਉਹਦੇ ਪੈਰੀ ਪੈਂਟ ਨਹੀਂ ਹੈਗੀ ਤੇ ਮੇਰੀ ਕੁੜੀ ਵੀ ਨੰਗੇਜ ਸੀ। ਮੇਰੀ ਕੁੜੀ ਕੱਲ੍ਹ ਸਾਰੀ ਹੀ ਸੁੱਜੀ ਹੋਈ ਜਦੋਂ ਅਸੀਂ ਉਹਨਾਂ ਦੇ ਘਰੋਂ ਚੁੱਕ ਕੇ ਲਿਆਂਦੀ।
ਇਹ ਕੋਈ ਅਲਾਵਲਪੁਰ ਪਿੰਡ ਪੈਂਦਾ ਇੱਕ ਮੇਰੇ ਏਰੀਏ ਦੇ ਵਿੱਚ, ਉੱਥੋਂ ਦੇ ਇੱਕ ਕੋਈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਲੜਕੀ ਕੋਈ 4 ਸਾਲ ਦੀ ਬੱਚੀ ਹੈ, ਉਹਨਾਂ ਦੇ ਗੁਆਂਢੀਆਂ ਦੇ ਇੱਕ ਲੜਕਾ ਹੈ, ਉਹ ਵੀ ਇੱਕ ਛੋਟੀ ਉਮਰ ਦਾ ਹੀ ਹੈ, ਉਹ ਵੀ 14 ਕੁ ਸਾਲ ਦੀ ਉਮਰ ਉਹਦੀ ਹੈ, ਇਹਦੀ ਲੜਕੀ ਦੀ 4 ਸਾਲ ਦੀ ਉਮਰ ਹੈ ਤੇ ਉਹਦਾ ਰੇਪ ਵਾਲੀ ਗੱਲ ਕੋਈ ਸਾਹਮਣੇ ਆਈ ਹੈ। ਉਹਦਾ ਅਸੀਂ ਰਾਤ ਡਾਕਟਰ ਸਾਹਿਬ ਪਾਸੋਂ ਅਸੀਂ ਮੈਡੀਕਲ ਕਰਵਾਇਆ ਸੀ ਤੇ ਉਹਨਾਂ ਦੇ ਬਿਆਨ ਤੇ ਅਸੀਂ FIR ਦਰਜ ਕੀਤੀ ਸੀ। ਉਦੋਂ ਬਾਅਦ ਜਿਹੜਾ ਅਸੀਂ ਇਹਦੀ ਅੱਜ ਅਸੀਂ ਸਵੇਰ ਮਾਰਨਿੰਗ ਅਸੀਂ ਇਹਨੂੰ ਬੰਦੇ ਨੂੰ ਗ੍ਰਿਫਤਾਰ ਕਰ ਲਿਆ। ਇਹਨੂੰ ਹੁਣ ਅਸੀਂ ਇਹਦਾ ਮੈਡੀਕਲ ਕਰਵਾਵਾਂਗੇ ਤੇ ਮਾਨਯੋਗ ਜਿਹੜੀ ਹੈ ਅਦਾਲਤ ਜਿਹੜੀ ਜਵਨੈਲ ਦੀ, ਕਿਉਂਕਿ ਲੜਕਾ ਜਵਨੈਲ ਹੈ, ਇਹਨੂੰ ਜਵਨੈਲ ਕੋਰਟ ਦੇ ਵਿੱਚ ਦੇ ਉਹ ਪੇਸ਼ ਕਰਾਂਗੇ ਅੱਗੇ।